ਪਰਮ ਸਤਿਕਾਰਯੋਗ ਸਰਦਾਰ ਸੰਗਤ ਸਿੰਘ ਗਿਲਜੀਆਂ ਜੀ, ਇਹ ਜ਼ਿਲ੍ਹੇ ਦੇ ਬਾਕੀ ਐਮਐਲਏ ਸਹਿਬਾਨ, ਸਤਿਕਾਰਯੋਗ ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਸਬ ਜ਼ਿਲ੍ਹਾ ਪਰਿਸ਼ਦ ਮੈਂਬਰ, ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਇੱਕ ਰੈਲੀ ਹੋ ਰਹੀ ਹੈ। ਮੈਂ ਦੇਖ ਰਿਹਾ ਬਾਹਰ ਬਹੁਤ ਲੋਕ ਖੜੇ ਅਜੇ ਵੀ, ਅੰਦਰ ਵੀ ਤਿਲ ਧਰਨੇ ਨੂੰ ਜਗ੍ਹਾ ਨਹੀਂ ਹੈ। ਤੇ ਇਸ ਲਈ ਮੈਂ ਤੁਹਾਨੂੰ ਗਿਲਜੀਆਂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਕੱਲ ਵੀ ਇੱਕ ਰੈਲੀ ਹੋਈ ਸੀ, ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਚ ਆਏ ਸੀ। ਆ ਲਾਲ ਲਾਲ ਕੁਰਸੀਆਂ ਹੀ ਦਿਖਦੀਆਂ ਸੀ, ਬੰਦਾ ਤਾਂ ਕੋਈ ਬੈਠਾ ਦਿਖਿਆ ਨਹੀਂ। ਸੱਤਰ ਹਜ਼ਾਰ ਕੁਰਸੀ ਲਾ ਲਈ। ਪਹਿਲਾਂ ਹਿਸਾਬ ਇਹ ਨਹੀਂ ਲਾਇਆ ਕਿ ਪੰਜਾਬ 'ਚ ਸਾਨੂੰ ਨਫ਼ਰਤ ਕਰਦੇ ਆ ਕਿ ਪੰਜਾਬ ਸਾਨੂੰ ਪਿਆਰ ਕਰਦਾ। ਸੱਤਰ ਹਜ਼ਾਰ ਕੁਰਸੀ ਲਾ ਲਈ, ਸੱਤ ਸੌ ਬੰਦਾ ਵੀ ਨਹੀਂ ਪਹੁੰਚਿਆ। ਮੌਸਮ ਅੱਜ ਵੀ ਖਰਾਬ ਹੈ, ਮੌਸਮ ਕੱਲ ਵੀ ਖਰਾਬ ਥਾ। ਬਾਬਾ ਫਰੀਦ ਜੀ ਨੇ ਕਿਹਾ ਸੀ ਕਿ ਗਲੀਆਂ ਚਿੱਕੜ ਦੂਰ ਕਰ, ਨਾਲ ਪਿਆਰੇ ਨੇ, ਚਲਾਂ ਤਾਂ ਭਿੱਜੇ ਕੱਬਲੀ, ਰਹਾਂ ਤਾਂ ਟੁੱਟੇ ਨੇ, ਜਾਏ ਮਿਲਿਆ ਤਿਨਾ ਸੱਜਣਾ ਟੁੱਟੇ ਨਹੀਂ ਨੇ। ਜਿਹਨੂੰ ਪਿਆਰ ਹੁੰਦਾ ਆ ਜਾਂਦਾ, ਮੀਂਹ ਹੋਵੇ ਬਾੜ ਹੋਵੇ ਉਹ ਪਹੁੰਚ ਜਾਂਦਾ। ਲੇਕਿਨ ਖਾਲੀ ਕੁਰਸੀਆਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਪੰਜਾਬ ਤੁਹਾਨੂੰ ਪਸੰਦ ਨਹੀਂ ਕਰਦਾ, ਪੰਜਾਬ ਦੇ ਲੋਕ ਤੁਹਾਨੂੰ ਚਾਹੁੰਦੇ ਨਹੀਂ। ਮੈਂ ਤੁਹਾਨੂੰ ਕੱਲ ਦੀ ਗੱਲ ਬਾਰੇ ਥੋੜੀ ਜਿਹੀ ਗੱਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਕੋਈ ਵੀ ਮੁੱਖ ਮੰਤਰੀ ਹੋਵੇ, ਉਹਦੀ ਡਿਊਟੀ ਬਣਦੀ ਹੈ ਪ੍ਰਧਾਨ ਮੰਤਰੀ ਦਾ ਸਤਿਕਾਰ ਕਰੇ।
ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਮੇਰੇ ਤੋਂ ਉਮਰ 'ਚ ਵੀ ਵੱਡੇ ਹੈ, ਇਸ ਕਰਕੇ ਮੈਂ ਪ੍ਰਧਾਨ ਮੰਤਰੀ ਦਾ ਦਿਲੋਂ ਸਤਿਕਾਰ ਕਰਦਾ। ਸਾਡੇ ਫਾਈਨਾਂਸ ਮਿਨਿਸਟਰ ਉਹਨਾਂ ਨੂੰ ਸਤਿਕਾਰ ਦੇਣ ਵਾਸਤੇ, ਜੀ ਆਇਆਂ ਕਹਿਣ ਵਾਸਤੇ ਬਠਿੰਡੇ ਗਏ। ਸਾਡੇ ਡਿਪਟੀ ਮੁੱਖ ਮੰਤਰੀ ਉਹਨਾਂ ਨੂੰ ਸਤਿਕਾਰ ਦੇਣ ਵਾਸਤੇ ਫਿਰੋਜ਼ਪੁਰ ਪਹੁੰਚੇ। ਉਹਨਾਂ ਦਾ ਪ੍ਰੋਗਰਾਮ ਆਇਆ। ਇੱਕ ਪ੍ਰਧਾਨ ਮੰਤਰੀ ਦੀ ਟੀਮ ਹੁੰਦੀ ਹੈ, ਐਸਪੀਜੀ ਕਹਿੰਦੇ ਉਹਨੂੰ, ਉਹਨਾਂ ਨੇ ਸਾਰੀ ਸਿਕਿਉਰਿਟੀ ਦੇਖਣੀ ਹੁੰਦੀ ਪ੍ਰਧਾਨ ਮੰਤਰੀ ਦੀ। ਉਹ ਪੰਜ ਦਿਨ ਪਹਿਲਾਂ ਫਿਰੋਜ਼ਪੁਰ ਪਹੁੰਚ ਗਏ, ਸਾਰਾ ਕੰਟਰੋਲ ਉਹਨਾਂ ਨੇ ਆਪਣੇ 'ਚ ਕਰ ਲਿਆ। ਦਸ ਹਜ਼ਾਰ ਬੰਦਾ ਉੱਥੇ ਲੱਗਿਆ ਪੁਲਿਸ ਦਾ, ਕੰਟਰੋਲ ਸਾਰਾ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਕੋਲ ਕਰਤਾ। ਰਾਤ ਨੂੰ ਮੈਨੂੰ ਅਮਿਤ ਸ਼ਾਹ ਜੀ ਦਾ ਟੈਲੀਫੋਨ ਆਇਆ ਕਿ ਕੱਲ੍ਹ ਨੂੰ ਰੈਲੀ ਹੈ, ਸੜਕਾਂ ਤੇ ਕਿਸਾਨ ਬੈਠ ਗਏ ਆ ਕੇ, ਤੁਸੀਂ ਉਹਨਾਂ ਨੂੰ ਉਠਾਓ। ਸ਼ਾਮ ਜੇ ਨੂੰ ਆਇਆ, ਮੈਂ ਪੁਲਿਸ ਭੇਜੀ, ਸਾਰੇ ਅਫਸਰ ਭੇਜੇ। ਰਾਤ ਨੂੰ ਮੈਨੂੰ ਅਫਸਰ ਦਾ ਟੈਲੀਫੋਨ ਆਇਆ ਕਿ ਜੀ ਕਿਸਾਨ ਉੱਠਣ ਨੂੰ ਤਿਆਰ ਨਹੀਂ, ਜਿਹੜੇ ਐਜੀਟੇਸ਼ਨ ਕਰਦੇ ਐ, ਸਾਨੂੰ ਸਖਤੀ ਕਰਨੀ ਪੈਣੀ। ਮੈਂ ਕਿਹਾ ਕੋਈ ਡੰਡਾ ਨਹੀਂ ਚਲਾਣਾ, ਕੋਈ ਗੋਲੀ ਨਹੀਂ ਚਲਾਣੀ, ਪਿਆਰ ਦੇ ਨਾਲ ਸਮਝਾਓ, ਉਹਨਾਂ ਤੋਂ ਪੁੱਛੋ ਕਿਆ ਚਾਹੁੰਦੇ ਆ, ਕਿਸੇ ਤਰ੍ਹਾਂ ਮਸਲੇ ਨੂੰ ਹੱਲ ਕਰੋ। ਦੋ ਘੰਟੇ ਬਾਅਦ ਟੈਲੀਫੋਨ ਆਇਆ ਕਿ ਜੀ ਉਹ ਚਾਹੁੰਦੇ ਆ ਕਿ ਪ੍ਰਧਾਨ ਮੰਤਰੀ ਸਾਨੂੰ ਬੁਲਾ ਕੇ ਸੁਣੇ, ਸਾਡੀਆਂ ਡਿਮਾਂਡਾਂ ਪਰ ਗੌਰ ਕਰੇ। ਮੈਂ ਆਪਣੇ ਦਫ਼ਤਰ ਵੱਲੋਂ ਲਿਖ ਕੇ ਦੇਤਾ ਕਿ ਜੀ ਪ੍ਰਧਾਨ ਮੰਤਰੀ ਤੁਹਾਨੂੰ ਮਿਲਣਗੇ, ਉਹਨਾਂ ਨਾਲ ਗੱਲ ਕਰ ਲਈ। ਉੱਪਰ ਉਹਨਾਂ ਦੇ ਦਫ਼ਤਰ ਨਾਲ ਅਸੀਂ ਗੱਲ ਕਰ ਲਈ, ਮਾਮਲਾ ਨਿਬੜ ਗਿਆ। ਰਾਤ ਨੂੰ ਸੜਕ ਖਾਲੀ ਹੋ ਗਈ। ਬੀਜੇਪੀ ਦੇ ਅਫਸਰ ਨੇਤਾ ਸ਼ੇਖਾਵਤ ਜੀ ਵੀ ਆਏ ਹੋਏ ਸੀ, ਉਹਨਾਂ ਨੇ ਵੀ ਉਹਨਾਂ ਨਾਲ ਗੱਲ ਕਰੀ, ਕਿਸਾਨਾਂ ਨੇ ਸੜਕਾਂ ਖਾਲੀ ਕਰਤੀਆਂ। ਦੂਸਰੇ ਦਿਨ ਪ੍ਰਧਾਨ ਮੰਤਰੀ ਜੀ ਪਹੁੰਚੇ, ਬਠਿੰਡੇ ਉਤਰੇ, ਉਹਨਾਂ ਨੇ ਉੱਥੇ ਦੇ ਜਹਾਜ਼ ਦੇ ਵਿੱਚ ਫਿਰੋਜ਼ਪੁਰ ਜਾਣਾ ਸੀ। ਪਹਿਲਾਂ ਤੇ ਲਿਖਤੀ ਪ੍ਰੋਗਰਾਮ ਆਇਆ ਹੋਇਆ ਕਿ ਜੀ ਬਠਿੰਡੇ ਤੱਕ ਜਹਾਜ਼ ਪਰ ਆਉਂਗੇ, ਅੱਗੇ ਹੈਲੀਕਾਪਟਰ ਪਰ ਜਾਉਂਗੇ। ਤਿੰਨ ਵਾਰ ਹੈਲੀਕਾਪਟਰ ਪਹਿਲਾਂ ਚਲਾ ਕੇ ਦੇਖਿਆ ਦੋ ਦਿਨ ਪਹਿਲਾਂ ਕਿ ਇੱਥੇ ਦੇ ਉੱਥੇ ਉਤਰਨਾ ਹੈ। ਤਿੰਨ ਹੈਲੀਪੈਡ ਬਣੇ ਫਿਰੋਜ਼ਪੁਰ ਦੇ ਵਿੱਚ ਤਾਂ ਕਿ ਪਤਾ ਨਾ ਲੱਗੇ ਕਿਹੜੇ ਪਰ ਉਤਰੂਗੇ। ਇਹ ਸਾਰੀਆਂ ਤਿਆਰੀਆਂ ਦਿੱਲੀ ਦੀ ਸਰਕਾਰ ਨੇ ਕਰੀਆਂ, ਕੇਂਦਰ ਸਰਕਾਰ ਨੇ, ਉਹਨਾਂ ਦੀ ਸਿਕਿਉਰਿਟੀ ਲੱਗੀ, ਸਾਡੀ ਪੁਲਿਸ ਉਹਨਾਂ ਦੇ ਅੰਡਰ ਹੋ ਗਈ। ਤੇ ਜਦੋਂ ਬਠਿੰਡੇ ਪਹੁੰਚੇ ਤਾਂ ਉਹਨਾਂ ਨੂੰ ਇਹ ਵੀ ਭਿਣਕ ਪੈ ਗਈ ਕਿ ਜਿੱਥੇ ਪਹੁੰਚਣਾ ਉੱਥੇ ਤਾਂ ਲਾਲ ਲਾਲ ਕੁਰਸੀਆਂ ਹੀ ਦਿਖਦੀਆਂ, ਬੰਦਾ ਤਾਂ ਕੋਈ ਦਿਖਦਾ ਨਹੀਂ।
ਉਹਨਾਂ ਨੇ ਕਿਹਾ ਜੀ ਜਹਾਜ਼ ਪਰ ਨਹੀਂ ਜਾਓਗੇ, ਅਸੀਂ ਸੜਕ ਦੇ ਰਾਹੀਂ ਜਾਓਗੇ, ਗੱਡੀਆਂ ਦੇ ਰਾਹੀਂ। ਗੱਡੀਆਂ ਦੀ ਤਿਆਰੀ ਵੀ ਨਹੀਂ ਸੀ ਉੱਥੇ, ਅਸੀਂ ਗੱਡੀਆਂ ਵੀ ਨਹੀਂ ਲਾਈਆਂ ਸੀ ਕਿ ਜੀ ਇਹਨਾਂ ਨੂੰ ਸੜਕ ਦੇ ਰਾਹੀਂ ਲੈ ਕੇ ਜਾਣਾ। ਸੜਕ ਪਰ ਲਿਜਾਣ ਨੂੰ ਕੋਈ ਤਿਆਰੀ ਨਹੀਂ ਸੀ, ਲੇਕਿਨ ਸੜਕ ਦੇ ਰਾਹ ਤੁਰ ਪਏ। ਅੱਗੇ ਜਾ ਕੇ ਪਤਾ ਲੱਗਿਆ ਵੀ ਕਿਲੋਮੀਟਰ ਅੱਗੇ ਪਿੰਡ ਚੋਂ ਨਿਕਲ ਕੇ ਕੁਝ ਬੰਦੇ ਬਾਹਰ ਆ ਕੇ ਬੈਠ ਗਏ ਧਰਨੇ ਪਰ। ਉਹਨਾਂ ਨੂੰ ਤਾਂ ਕੋਈ ਪਤਾ ਨਹੀਂ ਸੀ ਵੀ ਇੱਥੇ ਨੂੰ ਪ੍ਰਧਾਨ ਮੰਤਰੀ ਆ ਰਹੇ, ਲੇਕਿਨ ਪ੍ਰਧਾਨ ਮੰਤਰੀ ਦਾ ਕਾਫਲਾ ਰੋਕ ਲਿਆ, ਰੁਕ ਗਿਆ ਪਿੱਛੇ, ਇੱਕ ਕਿਲੋਮੀਟਰ ਪਿੱਛੇ। ਅਜੇ ਧਰਨਾਕਾਰੀ ਕੋਈ ਨੇੜੇ ਨਹੀਂ ਹੈ, ਕਿਸੇ ਨੇ ਨਾਰਾ ਨਹੀਂ ਮਾਰਿਆ, ਕਿਸੇ ਨੇ ਡਲਾ ਨਹੀਂ ਮਾਰਿਆ, ਕੋਈ ਖਤਰਾ ਨਹੀਂ ਹੋਇਆ ਪ੍ਰਧਾਨ ਮੰਤਰੀ ਨੂੰ। ਤੇ ਇੱਕ ਕਿਲੋਮੀਟਰ ਪਿੱਛੇ ਰੋਕ ਕੇ ਪੁਲਿਸ ਨੇ ਦੱਸਿਆ, ਉਹਨਾਂ ਦੀ ਇੰਟੈਲੀਜੈਂਸ ਨੇ ਦੱਸਿਆ ਜੀ ਅੱਗੇ ਕੁਝ ਬੰਦੇ ਆ ਕੇ ਸੜਕ ਪਰ ਬੈਠ ਗਏ, ਆਪਾਂ ਨੂੰ ਮੁੜ ਕੇ ਕਿਸੇ ਦੂਸਰੇ ਰਸਤੇ ਨੂੰ ਜਾਂ ਹਵਾਈ ਹੈਲੀਕਾਪਟਰ ਰਾਹੀਂ ਜਾਣਾ ਪੈਣਾ। ਉੱਥੇ ਤੇ ਮੁੜ ਗਏ। ਜਾ ਕੇ ਬਠਿੰਡੇ ਏਅਰਪੋਰਟ ਪਰ ਸਾਡੇ ਵਿੱਤ ਮੰਤਰੀ ਨੂੰ ਕਹਿੰਦੇ, ਚੰਨੀ ਜੀ ਕੋ ਬੋਲ ਦੇਣਾ ਕਿ ਮੈਂ ਜਾਨ ਬਚਾ ਕਰ ਆ ਗਿਆ। ਉਹ ਯਾਰ ਕੋਈ ਖਤਰਾ ਤੈਨੂੰ ਹੋਇਆ ਨਹੀਂ, ਤੁਸੀਂ ਇੰਨੇ ਜ਼ਿੰਮੇਵਾਰੀ ਪੋਸਟ ਤੇ ਬੰਦੇ ਹੋ, ਤੁਹਾਡੇ ਨੇੜੇ ਬੰਦਾ ਨਹੀਂ ਕੋਈ ਆਇਆ, ਕੋਈ ਨਾਰਾ ਨਹੀਂ ਵੱਜਿਆ, ਕੋਈ ਡਲਾ ਨਹੀਂ ਵੱਜ ਰਿਹਾ, ਕੋਈ ਝਰੀਟ ਨਹੀਂ ਆਈ, ਕੋਈ ਗੋਲੀ ਨਹੀਂ ਚੱਲੀ, ਕਿਹੜੀ ਗੱਲ ਦੀ ਜਾਨ ਬਚਾ ਕੇ ਆ ਗਏ ਤੁਸੀਂ ਜੀ? ਮੈਂ ਇਸ ਗੱਲ ਤੇ ਹੈਰਾਨ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਵਾਲਿਆਂ ਨੇ ਇੱਕ ਗੱਲ ਬਣਾਤੀ ਕਿ ਪ੍ਰਧਾਨ ਮੰਤਰੀ ਦੀ ਜਾਨ ਕੋ ਖਤਰਾ ਹੋ ਗਿਆ। ਕੋਈ ਖਤਰਾ ਨਹੀਂ ਸੀ, ਕਿਸੇ ਤਰ੍ਹਾਂ ਦੀ ਕੋਈ ਗੱਲ ਇਹੋ ਜਿਹੀ ਨਹੀਂ ਹੋਈ। ਆ ਹੁਣ ਮੈਂ ਆਉਂਦਾ ਰੈਲੀਆਂ ਪਰ, ਕਈ ਕਰਮਚਾਰੀ ਬੈਠ ਜਾਂਦੇ ਮੇਰੇ ਰਸਤੇ 'ਚ, ਮੈਂ ਪਿੱਛੇ ਮੁੜ ਕੇ ਦੂਸਰਾ ਰਸਤਾ ਲੈ ਲੈਣਾ ਵੀ ਯਾਰ ਇਹਨੂੰ ਪਿਆਰ ਨਾਲ ਸਮਝਾ ਕੇ ਪਾਸੇ ਕਰ ਦੋ। ਹੁਣ ਮੈਂ ਆਪਣੇ ਬੰਦਿਆਂ ਪਰ ਡੰਡੇ ਚਲਾਵਾਂ, ਗੋਲੀਆਂ ਚਲਾਵਾਂ, ਫਿਰ ਮੇਰੇ ਯਾਰ ਬਾਦਲਾਂ 'ਚ ਕਿਆ ਫਰਕ ਰਹਿ ਗਿਆ? ਫਿਰ ਉਹੋ ਜਿਹਾ ਬਰਗਾੜੀ ਇੱਕ ਰਾਤ ਹੋਰ ਬਣ ਜਾਂਦਾ ਪਰਸੋਂ ਨੂੰ, ਉਹੀਆਂ ਜਿਹੀਆਂ ਗੋਲੀਆਂ ਹੋਰ ਚੱਲ ਜਾਂਦੀਆਂ, ਉਹੇ ਜਿਹੇ ਬੰਦੇ ਹੋਰ ਮਰ ਜਾਂਦੇ। ਲੇਕਿਨ ਮੈਂ ਇੱਕ ਜ਼ਿੰਮੇਵਾਰੀ ਨਾਲ ਕੰਮ ਕਰਦਾ, ਜਿਹੜਾ ਕੰਮ ਪਿਆਰ ਨਾਲ ਹੋ ਸਕਦਾ ਡੰਡੇ ਨਾਲ ਕਿਉਂ ਕਰਨਾ ਹੈ? ਲੇਕਿਨ ਇਹ ਜਿਹੜੀ ਗੱਲ ਬਣਾਈ ਗਈ ਹੈ, ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਲੋਕ ਉਹ ਲੋਕ ਹੈ ਜਿਹੜੇ ਦੇਸ਼ ਵਾਸਤੇ ਕੁਰਬਾਨ ਹੁੰਦੇ ਆਏ ਆ, ਜਿਨ੍ਹਾਂ ਨੇ ਆਜ਼ਾਦੀ ਵਾਸਤੇ ਕੁਰਬਾਨੀ ਕੀਤੀ। ਭਗਤ ਸਿੰਘ ਵਰਗੀਆਂ ਕੁਰਬਾਨੀਆਂ ਅਸੀਂ ਦਿੱਤੀਆਂ। ਆਜ਼ਾਦੀ ਤੋਂ ਬਾਅਦ ਬਟਵਾਰੇ ਦਾ ਸੰਤਾਪ ਵੀ ਭੋਗਿਆ, ਪੈਂਹਠ ਦੀ ਲੜਾਈ ਵੀ ਲੜੀ, ਇਕਹੱਤਰ ਦੀ ਲੜਾਈ ਵੀ ਲੜੀ, ਕਾਰਗਿਲ ਦੀ ਲੜਾਈ ਵੀ ਲੜੀ। ਥੋੜੇ ਦਿਨਾਂ ਬਾਅਦ, ਥੋੜੇ ਮਹੀਨਿਆਂ ਬਾਅਦ ਸਾਡਾ ਕੋਈ ਨਾ ਕੋਈ ਸ਼ਹੀਦ ਹੋ ਕੇ ਆ ਜਾਂਦਾ ਹੈ ਪੰਜਾਬੀ ਬਾਰਡਰ ਤੋਂ। ਅਸੀਂ ਅੱਜ ਵੀ ਲੜਾਈ ਲੜ ਰਹੇ। ਸਾਨੂੰ ਪਤਾ ਦੇਸ਼ ਦੀ ਪ੍ਰਸਤੀ ਦਾ, ਐਸੀ ਜਾਨਾਂ ਵਾਰਨ ਵਾਲੇ ਹੈ, ਇਸ ਤਰ੍ਹਾਂ ਜਾਨਾਂ ਲੈਣ ਵਾਲੇ ਨਹੀਂ ਹੈ।
ਸਾਡੇ ਪੰਜਾਬ 'ਚ ਤੁਸੀਂ ਜਦ ਮਰਜ਼ੀ ਆਓ, ਤੁਹਾਨੂੰ ਕੋਈ ਖਤਰਾ ਨਹੀਂ ਹੈ। ਹਾਂ, ਰੋਸ ਹੋ ਸਕਦਾ ਸਾਡੇ ਮਨਾਂ 'ਚ, ਅਸੀਂ ਰੋਸ ਪ੍ਰਗਟ ਕਰ ਸਕਦੇ ਸੜਕ ਤੇ ਬੈਠ ਕੇ, ਸਾਨੂੰ ਸਮਝਾਇਆ ਜਾ ਸਕਦਾ ਹੈ, ਸਾਡੇ ਰੋਸ ਨੂੰ ਖਤਮ ਕੀਤਾ ਜਾ ਸਕਦਾ ਹੈ। ਜੇ ਕਿਸਾਨਾਂ ਤੇ ਤੁਸੀਂ ਪਰਚੇ ਕੀਤੇ ਉਹ ਵਾਪਸ ਲਏ ਜਾ ਸਕਦੇ ਹੈ। ਜੇ ਕਿਸਾਨਾਂ ਦੇ ਮਸਲੇ ਨਹੀਂ ਹੱਲ ਹੋਏ ਜਿਹੜੇ, ਉਹ ਕਰੇ ਜਾ ਸਕਦੇ ਹੈ। ਸਾਨੂੰ ਪਿਆਰ ਨਾਲ ਜਿੱਤਣ ਦੀ ਲੋੜ ਹੈ। ਸਾਡੇ ਤੇ ਛੜਯੰਤਰ ਨਾ ਕਰੋ, ਸਾਨੂੰ ਰਾਜਨੀਤੀ ਦੀਆਂ ਚਾਲਾਂ ਵਿੱਚ ਨਾ ਲੈ ਕੇ ਆਓ। ਇਸ ਲਈ ਮੈਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ ਆਏ ਸੀ, ਉਹਨਾਂ ਦੀ ਕੋਈ ਜਾਨ ਮਾਲ ਨੂੰ ਖਤਰਾ ਪੰਜਾਬ 'ਚ ਨਹੀਂ ਹੋਇਆ, ਹਰ ਤਰ੍ਹਾਂ ਹਿਫਾਜ਼ਤ ਹੋਈ ਹੈ। ਉਹਨਾਂ ਦੀ ਆਪਣੀ ਸਿਕਿਉਰਿਟੀ ਹੈ ਜਿਹੜੀ, ਉਹਨਾਂ ਦੀ ਗਲਤੀ ਹੋ ਸਕਦੀ ਹੈ, ਐਸੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਕੀਤੀ ਤੇ ਐਸੀ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਹੈ। ਲੇਕਿਨ ਜਦ ਤੱਕ ਚਰਨਜੀਤ ਚੰਨੀ ਮੁੱਖ ਮੰਤਰੀ ਹੈ, ਸਾਡੀ ਇਹ ਸਰਕਾਰ ਹੈ, ਅਸੀਂ ਆਪਣੇ ਲੋਕਾਂ ਤੇ ਨਾ ਗੋਲੀਆਂ ਚਲਾਣੀਆਂ ਨਾ ਡਾਂਗਾਂ ਚਲਾਣੀਆਂ, ਅਸੀਂ ਜੋ ਕਰਨਾ ਪਿਆਰ ਦੇ ਨਾਲ ਕਰਨਾ। ਚਲੋ ਹੁਣ ਉਹਦੀਆਂ ਗੱਲਾਂ ਛੱਡ ਕੇ ਆਪਾਂ ਆਪਣੀਆਂ ਕਰ ਲਈਏ। ਇਹ ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਆਈਆਂ, ਮੱਥਾ ਟੇਕਦਾ ਭਾਈ ਸਾਰਿਆਂ ਨੂੰ, ਬਹੁਤ ਧੰਨਵਾਦ ਤੁਹਾਡਾ। ਲੈ ਵੀ ਸੰਗਤ ਸਿਆਂ ਗਿਲਜੀਆਂ ਜੀ, ਜਿੰਨੀਆਂ ਇੱਥੇ ਬੀਬੀਆਂ ਬੈਠੀਆਂ ਇੰਨੀਆਂ ਬੀਬੀਆਂ ਆ ਜਾਣ ਤਾਂ ਆਪੇ ਫਤਿਹ ਹੋ ਜਾਂਦਾ ਸਭ ਕੁਝ। ਇਹਨਾਂ ਦੀ ਤਾਂ ਅਸੀਸਾਂ ਹੀ ਚੱਕ ਦਿੰਦੀਆਂ ਬੰਦੇ ਨੂੰ। ਬਵੰਜਾ ਹਜ਼ਾਰ ਆਂਗਣਵਾੜੀ ਵਰਕਰ ਹੈ, ਉਹਨਾਂ ਨੂੰ ਇਕਿਆਸੀ ਸੌ ਰੁਪਈਆ ਮਿਲਦਾ ਸੀ। ਸਾਰਿਆਂ ਦੀ ਤਨਖਾਹ ਵਧਾ ਕੇ ਪਚਾਨਵੇਂ ਸੌ ਰੁਪਈਆ ਕਰਤਾ, ਪੰਜ ਸੌ ਹਰ ਸਾਲ ਵਧੇ ਕਰਨੀ ਹੈ। ਇੱਕੀ ਹਜ਼ਾਰ ਆਸ਼ਾ ਵਰਕਰ ਹੈ, ਉਹਨਾਂ ਨੂੰ ਤਨਖਾਹ ਦਾ ਭੱਤਾ ਕੋਈ ਮਿਲਦਾ ਹੀ ਨਹੀਂ ਸੀ, ਸਿਰਫ ਕਮਿਸ਼ਨ ਹੀ ਮਿਲਦਾ ਸੀ। ਪੱਚੀ ਸੌ ਰੁਪਈਆ ਕਮਿਸ਼ਨ ਮਿਲਣ ਲੱਗ ਗਿਆ ਉਹਨਾਂ ਨੂੰ, ਭੱਤਾ ਮਿਲਣ ਲੱਗ ਗਿਆ ਪੱਕੇ ਤੌਰ ਤੇ, ਇਸ ਮਹੀਨੇ ਤੋਂ ਮਿਲਣ ਲੱਗ ਜਾਣਾ, ਪਾਸ ਕਰਤਾ ਹੈ, ਨੋਟੀਫਿਕੇਸ਼ਨ ਕਰਤਾ ਹੈ। ਤੁਹਾਡੇ ਮਿਡ ਡੇ ਮੀਲ ਵਰਕਰ ਜਿਹੜੇ ਸਕੂਲਾਂ ਦੇ ਵਿੱਚ ਰੋਜ਼ ਮਿਡ ਡੇ ਰੋਟੀ ਬਣਾਉਂਦੇ, ਉਹਨਾਂ ਦੇ ਪੈਸੇ ਬਹੁਤ ਥੋੜ੍ਹੇ ਮਿਲਦੇ ਸੀ, ਤਿੰਨ ਹਜ਼ਾਰ ਰੁਪਈਆ, ਉਹਨਾਂ ਦਾ ਚਾਰ ਹਜ਼ਾਰ ਪੰਜਾਹ ਕਰਿਆ, ਇਕਤਾਲੀ ਸੌ ਕਰਤਾ ਹੈ ਤੇ ਛਿਆਲੀ ਹਜ਼ਾਰ ਉਹਨਾਂ ਦੀ ਗਿਣਤੀ ਹੈ। ਸਵਾ ਲੱਖ ਬੀਬੀਆਂ ਨੂੰ ਪੈਸੇ ਪੰਦਰਾਂ ਸੌ ਰੁਪਈਆ, ਹਜ਼ਾਰ ਰੁਪਈਆ ਜ਼ਿਆਦਾ ਮਿਲਣ ਲੱਗ ਗਿਆ। ਇਹ ਸੋਚ ਹੈ ਬੀਬੀਆਂ ਦੇ ਪ੍ਰਤੀ।
ਪੰਜਾਬ ਦੇ ਵਿੱਚ ਤੇਤੀ ਪਰਸੈਂਟ ਨੌਕਰੀਆਂ ਕੁੜੀਆਂ ਵਾਸਤੇ ਰਾਖਵੀਆਂ ਕਰਤੀਆਂ, ਔਰਤਾਂ ਵਾਸਤੇ ਰਾਖਵੀਆਂ ਕਰਤੀਆਂ। ਇਹ ਸੋਚ ਹੈ ਬੀਬੀਆਂ ਵਾਸਤੇ। ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਬੀਬੀਆਂ ਹੁਣ ਸਰਪੰਚ ਬਣਦੀਆਂ, ਪੰਜਾਹ ਪਰਸੈਂਟ ਐਮਸੀ ਬਣਦੀਆਂ, ਬਲਾਕ ਸੰਮਤੀ ਦੇ ਮੈਂਬਰ ਅੱਧੇ ਬੀਬੀਆਂ ਬਣਦੀਆਂ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਅੱਧੇ ਬੀਬੀਆਂ ਬਣਦੀਆਂ। ਇਹ ਪੰਜਾਬ ਦਾ ਸਤਿਕਾਰ ਹੈ ਸਰਕਾਰ ਦਾ ਬੀਬੀਆਂ ਵਾਸਤੇ। ਕੇਜਰੀਵਾਲ ਵਾਂਗੂ ਨਹੀਂ ਐਵੇਂ ਫਾਰਮ ਜੇ ਭਰਾਈ ਜਾਂਦਾ, ਹਜ਼ਾਰ ਰੁਪਇਆ ਦਊਂਗੇ, ਅਸੀਂ ਤਾਂ ਦੇ ਵੀ ਦਿੱਤੇ। ਨੌਜਵਾਨਾਂ ਵਾਸਤੇ ਜਿੰਨੇ ਨੌਜਵਾਨ ਮੁੰਡੇ ਕੁੜੀਆਂ ਸਕੂਲਾਂ ਵਿੱਚ ਨਹੀਂ ਕਾਲਜਾਂ ਵਿੱਚ ਪੜ੍ਹਦੇ ਆ, ਬਾਰ੍ਹਵੀਂ ਤੇ ਲੈ ਕੇ ਦਸ ਪਲੱਸ ਟੂ ਤੋਂ ਬਾਅਦ ਸਰਕਾਰੀ ਕਾਲਜਾਂ 'ਚ, ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਸਾਢੇ ਅੱਠ ਲੱਖ ਨੌਜਵਾਨ ਵਿਦਿਆਰਥੀ ਪੜ੍ਹਦਾ। ਸਾਰਿਆਂ ਨੂੰ ਕਰੋਨਾ ਦੇ ਨਾਂ ਪਰ ਦੋ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਰਿਹਾ ਇੰਟਰਨੈਟ ਅਲਾਉਂਸ। ਤੇ ਆ ਦੋ ਚਾਰ ਦਿਨ ਜੇ ਆਹ ਨਾ ਲੱਗਿਆ ਕੋਡ ਜਾਂ ਤਾਂ ਪੈ ਜਾਣੇ ਉਹਨਾਂ ਦੇ ਖਾਤੇ ਚਲੇ ਜਾਣੇ। ਜਿਹੜੀਆਂ ਬੀਬੀਆਂ ਬਜ਼ੁਰਗ ਲੈਂਦੇ ਪੈਨਸ਼ਨ, ਉਹਨਾਂ ਨੂੰ ਪੈਨਸ਼ਨ ਦਾ ਇੱਕ ਪੈਨਸ਼ਨ ਫਾਲਤੂ ਦੇ ਰਿਹਾ ਐਤਕੀ ਕਰੋਨਾ ਦੇ ਨਾਂ ਤੇ ਪੰਦਰਾਂ ਸੌ ਰੁਪਈਆ ਹੋਰ ਉਹਨਾਂ ਦੇ ਖਾਤੇ ਡਬਲ ਜਾਣੀ ਐਤਕੀ ਦੀ ਪੈਨਸ਼ਨ। ਇਹ ਮੈਂ ਕਿਉਂ ਕਰਦਾ? ਕਿਉਂਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਦੇ ਰਿਹਾ। ਬਿਜਲੀ, ਤੁਹਾਡੀ ਬਿਜਲੀ ਦੇ ਬਕਾਏ ਇੰਨੇ ਇੰਨੇ ਖੜੇ ਸੀ ਬਿੱਲ, ਪੰਦਰਾਂ ਸੌ ਕਰੋੜ ਰੁਪਈਆ ਬਕਾਇਆ ਮਾਫ ਕਰਿਆ ਲੋਕਾਂ ਦਾ ਬਿਜਲੀ ਦਾ। ਦੋ ਕਿਲੋ ਵਾਟ ਤੱਕ ਦੇ ਜਿੰਨੇ ਕੰਜ਼ਿਊਮਰ ਹੈ ਸਾਰਿਆਂ ਦਾ ਪੁਰਾਣਾ ਬਕਾਇਆ ਮਾਫ ਕੀਤਾ ਹੈ। ਤਿੰਨ ਰੁਪਈਏ ਬਿਜਲੀ ਸਸਤੀ ਕੀਤੀ ਅੱਗੇ ਵਾਸਤੇ। ਰੇਤਾ ਸਾਢੇ ਪੰਜ ਰੁਪਈਏ ਵਿਕਣ ਲੱਗ ਗਿਆ, ਜਿਹੜਾ ਬਾਈ ਰੁਪਈਏ ਦਰਿਆ ਪਰ ਵਿਕਦਾ ਸੀ। ਸੋ ਇਹ ਚੀਜ਼ਾਂ ਕਿਉਂ ਕਰ ਰਹੇ ਹਾਂ ਅਸੀਂ? ਇਹ ਇਸ ਕਰਕੇ ਕਰ ਰਹੇ ਹਾਂ ਕਿ ਚਾਦਰ ਛੋਟੀ ਰਹਿ ਗਈ, ਪੈਰ ਬਾਹਰ ਨਿਕਲ ਗਏ, ਟੈਕਸਾਂ ਦਾ ਭਾਰ ਜ਼ਿਆਦਾ ਹੋ ਗਿਆ, ਆਮ ਲੋਕਾਂ ਦਾ ਨਿਰਵਾਹ ਹੋਣਾ ਔਖਾ ਹੋ ਗਿਆ। ਇਸ ਕਰਕੇ ਸਾਰੇ ਵਰਗ ਦੇ ਲੋਕਾਂ ਨੂੰ ਇਹ ਰਾਹਤਾਂ ਦਿੱਤੀਆਂ। ਇਹ ਵੀ ਨਹੀਂ ਕਿਸੇ ਇੱਕ ਵਰਗ ਨੂੰ ਦਿੱਤੀ ਹੈ, ਸਾਰੇ ਵਰਗ ਦੇ ਲੋਕ ਸਾਰਿਆਂ ਨੂੰ ਰਾਹਤਾਂ ਦਿੱਤੀਆਂ। ਪਰ ਮੈਂ ਇੱਕ ਗੱਲ ਤੁਹਾਡੇ ਪੁੱਛਣੀ ਚਾਹੁੰਦਾ ਕਿ ਤੁਸੀਂ ਆਹ ਬੰਦਾ ਕਿੱਥੇ ਦੇ ਲੈ ਕੇ ਆਂਦਾ ਹੈ?
ਸਰਦਾਰ ਫਤਿਹ ਸਿੰਘ ਗਿਲਜੀਆਂ, ਸਰਦਾਰ ਫਤਿਹ ਸਿੰਘ ਗਿਲਜੀਆਂ।
ਇੰਨਾ ਤਕੜਾ ਲੀਡਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਮੈਂ ਆਪ ਵੀ ਇਹਨਾਂ ਤੋਂ ਸੇਧ ਲੈਂਦਾ।
ਮੈਂ ਆਰ ਇਹ ਇਕੱਠੇ ਇੱਕ ਬੈਂਚ ਪਰ ਦੋਏ ਜਣੇ ਆਜ਼ਾਦ ਜਿੱਤ ਕੇ ਬੈਠ ਕੇ ਆਏ। ਪਹਿਲੀ ਵਾਰ ਇਹ ਵੀ ਆਜ਼ਾਦ ਜਿਤਾਏ, ਤੁਸੀਂ ਉਧਰ ਮੈਨੂੰ ਆਜ਼ਾਦ ਜਿਤਾਇਆ, ਦੋਏ ਜਣੇ ਇਕੱਠੇ ਬੈਠਦੇ ਸੀ। ਇਹ ਸਾਡੀ ਇੱਕ ਬੈਂਚ ਪਰ ਬੈਠਣ ਵਾਲਿਆਂ ਦੀ ਯਾਰੀ ਹੈ, ਇਹ ਸਾਡਾ ਪਿਆਰ ਹੈ। ਲੇਕਿਨ ਇਹ ਮੇਰਾ ਵੱਡਾ ਭਰਾ ਹੈ, ਮੈਨੂੰ ਜੇ ਇਹ ਕਿਤੇ ਕਹਿ ਦੇ ਬੈਠ ਜਾ ਤਾਂ ਮੈਂ ਖੜਾ ਹੋ ਨਹੀਂ ਸਕਦਾ ਜਦ ਤੱਕ ਇਹ ਕਹੇ ਨਾ ਵੀ ਤੂੰ ਖੜਾ ਹੋ ਜਾ। ਇਹ ਜੇ ਮੇਰੇ ਤੇ ਖਾਲੀ ਕਾਗਜ਼ ਪਰ ਸਾਈਨ ਕਰਾਵੇ ਤਾਂ ਮੈਂ ਖਾਲੀ ਕਾਗਜ਼ ਪਰ ਕਰ ਦੇਣੇ, ਦੇਖਣਾ ਨਹੀਂ ਵੀ ਕਿਆ ਲਿਖਿਆ ਵਾ। ਹੁਣ ਮੈਨੂੰ ਕਿਹਾ ਕਿ ਪੰਜ ਕਰੋੜ ਰੁਪਈਆ ਦੇਣਾ ਤਾਂ ਮੈਂ ਜਾਂਦੇ ਹੀ ਦੇ ਦੇਣਾ ਹੈ। ਮੈਂ ਇੰਨੀ ਹਿੰਮਤ ਮੇਰੇ 'ਚ ਨਹੀਂ ਹੈ ਕਿ ਮੈਂ ਨਾ ਦੇਵਾਂ। ਹੋਰ ਵੀ ਤੁਸੀਂ ਜੋ ਮਰਜ਼ੀ ਕਰਾ ਲਓ ਮੇਰੇ ਤੇ, ਸੰਗਤ ਸਿੰਘ ਗਿਲਜੀਆਂ ਕੁਝ ਵੀ ਕਰਾ ਸਕਦਾ ਹੈ। ਮੈਂ ਕਹਿੰਦਾ ਵੀ ਤੁਹਾਡੇ ਮੂਹਰੇ ਥਾਨ ਸਿੱਟਿਆ, ਜੋ ਮਰਜ਼ੀ ਸਵਾਈ ਜਾਓ, ਜੋ ਮਰਜ਼ੀ ਤੁਸੀਂ ਆਪਣੇ ਇਲਾਕੇ ਦਾ ਕਰਾਓ। ਜਿਸ ਤਰੀਕੇ ਦਾ ਪਿਆਰ ਔਰ ਸਤਿਕਾਰ ਤੁਸੀਂ ਦਿੱਤਾ, ਐਡੀ ਵੱਡੀ ਗਿਣਤੀ ਤੁਸੀਂ ਆਏ ਹੋ, ਮੈਂ ਧੰਨ ਭਾਗੀ ਸਮਝਦਾ ਕਿ ਤੁਹਾਡੇ ਵਿਚਕਾਰ ਆਇਆ। ਲੇਕਿਨ ਇਹ ਕੇਜਰੀਵਾਲ ਬਾਰੇ ਵੀ ਗੱਲ ਕਰੇ ਲੈਂਦਾ। ਮੈਂ ਕਿਹਾ ਮੈਂ ਕਿਹਾ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਏ ਸੀ, ਚਿੱਟੇ ਅੰਗਰੇਜ਼ ਹਿੰਦੁਸਤਾਨ ਨੂੰ ਲੁੱਟ ਕੇ ਚਲੇ ਗਏ। ਆ ਹੁਣ ਦਿੱਲੀ ਤੇ ਕਾਲੇ ਅੰਗਰੇਜ਼ ਆ ਗਏ, ਕੇਜਰੀਵਾਲ ਉਨੀ ਮੈਨੂੰ ਕਹਿੰਦਾ ਕਾਲਾ ਕਹਿੰਦਾ ਮੈਨੂੰ। ਮੈਂ ਕਿਹਾ ਚੱਲ ਚਿੱਟਾ ਕਹਿ ਦਿੰਦਾ ਹੈ ਤਾਂ ਅੰਗਰੇਜ਼ੀ, ਆਉਂਦਾ ਤਾਂ ਬਾਹਰ ਤੇ ਹੀ ਹੈ। ਮੈਨੂੰ ਦੱਸੋ ਵੀ ਇਹਦਾ ਗੱਡਾ ਕਿਹੜਾ ਵਿਆਹਿਆ ਵਾ ਇੱਥੇ, ਕਿਆ ਇਹਦੇ ਨਾਨਕੇ ਆ ਦਾਦਕੇ ਆ ਇੱਥੇ ਪੰਜਾਬ ਦੇ ਵਿੱਚ? ਆ ਜਿੰਨੀਆਂ ਇਹਦੀਆਂ ਐਡਾਂ ਲੱਗ ਰਹੀਆਂ ਐਤਕੀ ਕੇਜਰੀਵਾਲ, ਸਾਰੇ ਦਿੱਲੀ ਦੇ ਪੈਸੇ ਨਾਲ ਲੱਗ ਰਹੀਆਂ। ਕੱਲ੍ਹ ਨੂੰ ਜੇ ਤੁਸੀਂ ਉਰੇ ਬਣਾਤਾ, ਆਪਣੇ ਪੈਸੇ ਨਾਲ ਕਿਤੇ ਹੋਰ ਲੱਗੂਗੀਆਂ। ਫਿਰ ਅਸੀਂ ਬਾਹਰ ਦੇ ਲੋਕਾਂ ਨੂੰ ਕਿਉਂ ਆਉਣ ਦਈਏ? ਸਾਡੇ ਕੋਈ ਸਾਮਲਾਟ ਧਰਤੀ ਹੈ ਵੀ ਜਿਹੜਾ ਮਰਜ਼ੀ ਆ ਕੇ ਦੱਬ ਲਵੇ? ਪੰਜਾਬੀ ਲੋਕ ਰਾਜ ਕਰਨਗੇ। ਆ ਇਹਦੇ ਪਿੱਛੇ ਜਿਸ ਤਰ੍ਹਾਂ ਬੱਕਰੀ ਦੇ ਪਿੱਛੇ ਛਲਾਰੂ ਫਿਰਦੇ ਹੁੰਦੇ ਆ, ਭਗਵੰਤ ਮਾਨ ਉਹਨੀ ਸਾਰਾ ਦਿਨ ਫਿਰੀ ਜਾਂਦੇ, ਮੈਨੂੰ ਮੁੱਖ ਮੰਤਰੀ ਐਲਾਨ ਕਰਦੇ, ਮੈਨੂੰ ਮੁੱਖ ਮੰਤਰੀ ਐਲਾਨ ਕਰਦੇ। ਉਹ ਕਹਿੰਦਾ ਮੈਂ ਹੀ ਬਣੂੰਗਾ, ਤੁਹਾਨੂੰ ਕੀ ਲੋੜ ਹੈ? ਲੇਕਿਨ ਜੇ ਕਰ ਵੀ ਦਿੱਤਾ ਤਾਂ ਵੀ ਚੱਲਣੀ ਤਾਂ ਕੇਜਰੀਵਾਲ ਦੀ ਉਹ ਹੈ, ਤਾਂ ਵੀ ਰਾਜ ਉਸੀ ਦਾ ਹੋਣਾ ਹੈ। ਇਹ ਬਾਹਰ ਦੇ ਲੋਕਾਂ ਦਾ ਰਾਜ, ਨਾ ਇਹਨਾਂ ਨੂੰ ਸਾਡੀ ਪੰਜਾਬੀ ਆਉਂਦੀ ਹੈ, ਨਾ ਇਹ ਸਾਡੇ ਪੰਜਾਬੀ ਹੈ। ਮੈਨੂੰ ਕਹਿੰਦਾ ਕਹਿੰਦਾ ਮੈਂ ਇਹ ਤਾਂ ਨਕਲੀ ਆਮ ਆਦਮੀ ਹੈ। ਮੈਂ ਕਿਹਾ ਅੱਛਾ, ਮੈਂ ਨਕਲੀ ਹੈ? ਕਦੇ ਗੁੱਲੀ ਡੰਡਾ ਖੇਲਿਆ ਪਿੰਡਾਂ ਦੇ ਵਿੱਚ? ਕਦੇ ਪੀਚੋ ਡੁੱਗਣ ਬਿੱਟੀ ਪਤਾ ਕਿਸ ਤਰ੍ਹਾਂ ਖੇਲੀ ਦੀ ਹੈ? ਕਦੇ ਬਾਂਦਰ ਕਿੱਲੀ ਪਤਾ ਕਿਸ ਤਰ੍ਹਾਂ ਖੇਲੀ ਦੀ ਹੈ? ਯਾਰ ਕੇਜਰੀਵਾਲ ਵਰਗਾ ਗੋਲ ਚੱਕਰ 'ਚ ਖੜਾਇਆ ਵਾ ਹੁੰਦਾ, ਚਾਰੇ ਪਾਸੇ ਤੇ ਜੁੱਤੀਆਂ ਪੈਂਦੀਆਂ, ਦੌੜਿਆ ਜਾਂਦਾ, ਫੇਰ ਪਤਾ ਲੱਗਦਾ ਵੀ ਆਮ ਆਦਮੀ ਕੌਣ ਹੁੰਦਾ, ਚਰਨਜੀਤ ਚੰਨੀ ਆ ਕਿ ਕੇਜਰੀਵਾਲ ਹੈ।
ਆ ਹੁਣ ਪੰਜਾਬ ਦੇ ਵਿੱਚ ਕਿਤੇ ਮਜੀਠੀਆ ਨਹੀਂ ਲੱਭਦਾ। ਜਦ ਇਹਦੀ ਵਾਰੀ ਆਈ, ਕੇਜਰੀਵਾਲ ਉਹਤੇ ਗੋਡੇ ਟੇਕ ਕੇ ਮਾਫੀ ਮੰਗ ਗਿਆ, ਕਹਿੰਦਾ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਗਲਤ ਕਹਿ ਬੈਠਿਆ। ਹੁਣ ਕੇ ਜਿਹੜਿਆਂ ਨੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਗਾਲੀਆਂ, ਜਿਨ੍ਹਾਂ ਨੇ ਨੌਜਵਾਨੀ ਗਾਲੀ ਹੈ, ਨਸ਼ੇ ਵਿਕਾਏ, ਅੱਜ ਪੰਜਾਬ ਚੋਂ ਭੱਜੇ ਹੋਏ ਹੈ। ਇਸ ਲਈ ਸਤਿਕਾਰਯੋਗ ਵੀਰੋ, ਆ ਬਾਦਲ ਹੈਗਾ ਸੁਖਬੀਰ, ਮੇਰੀ ਰੀਸ ਕਰਨ ਲੱਗ ਜਾਂਦਾ ਕਈ ਵਾਰ। ਇੱਕ ਦਿਨ ਮੈਂ ਹਾਕੀ ਖੇਲਣ ਲੱਗ ਗਿਆ, ਦੂਏ ਦਿਨ ਰੀਸੋ ਰੀਸੀ ਫੁੱਟਬਾਲ ਦੇ ਗਰਾਊਂਡ 'ਚ ਵੜ ਗਿਆ, ਕਹਿੰਦਾ ਮੈਂ ਫੁੱਟਬਾਲ ਖੇਲੂੰਗਾ। ਇਹ ਨਾ ਪਤਾ ਲੱਗੇ ਵੀ ਫੁੱਟਬਾਲ ਕਿਹੜੀ ਹੈ ਤੇ ਸੁਖਬੀਰ ਬਾਦਲ ਕਿਹੜਾ। ਲੋਕਾਂ ਨੇ ਰੋਕਿਆ, ਆ ਜਾ, ਕਹਿੰਦੇ ਤਿਗ ਤੁਗ ਨਾ ਤੜਾ ਲਈ ਯਾਰ, ਐਡਾ ਬੜਾ ਸਰੀਰ ਹੈ, ਸਾਂਭ ਹੁੰਦਾ ਨਹੀਂ ਹੈ, ਗਰਾਊਂਡ 'ਚ ਕਾਹਨੂੰ ਵੜ ਗਿਆ। ਹੁਣ ਇਹ ਰੀਸ ਵੀ ਕਰਦੇ ਆ, ਲੇਕਿਨ ਹੁੰਦੀ ਨਹੀਂ। ਪਹਿਲਾਂ ਕਹਿੰਦੇ ਸੀ ਜਦ ਮੈਂ ਬਣਿਆ, ਕਹਿੰਦੇ ਇਹਨੇ ਕਿਆ ਕਰਨਾ ਹੈ। ਹੁਣ ਸੋਚਦੇ ਬੈਠੇ ਦੰਦਾਂ ਤੇ ਜੀਭ ਲੈ ਕੇ ਕਿ ਇਹਦਾ ਕਿਆ ਕਰੀਏ।
ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਚਲੋ
ਇੰਡੀਅਨ ਨੈਸ਼ਨਲ ਕਾਂਗਰਸ, ਚਰਨਜੀਤ ਸਿੰਘ ਚੰਨੀ, ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਰਦਾਰ ਸੰਗਤ ਸਿੰਘ ਗਿਲਜੀਆਂ।
ਤੇ
ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਸੋ ਸਤਿਕਾਰਯੋਗ ਵੀਰੋ, ਤੁਹਾਡਾ ਪੈਸਾ ਤੁਹਾਡੇ ਘਰਾਂ 'ਚ ਆਏਗਾ, ਬਾਦਲਾਂ ਦੇ ਘਰਾਂ ਨੂੰ ਨਹੀਂ ਜਾਏਗਾ। ਬਾਦਲਾਂ ਦੇ ਹੋਟਲਾਂ ਦੀਆਂ ਸੜਕਾਂ ਨਹੀਂ ਬਣਨਗੀਆਂ, ਤੁਹਾਡੇ ਘਰਾਂ ਦੀਆਂ ਬਣਨਗੀਆਂ। ਕੈਪਟਨ ਅਮਰਿੰਦਰ ਸਿੰਘ ਵਰਗੇ ਕੱਲ ਉੱਥੇ ਰੈਲੀ ਵਿੱਚ ਗਿਆ ਸੀ ਫਿਰੋਜ਼ਪੁਰ, ਖਾਲੀ ਕੁਰਸੀਆਂ ਨੂੰ ਹੀ ਐਡਰੈਸ ਕਰਕੇ ਆ ਗਿਆ। ਜਦ ਸਾਡੇ ਨਾਲ ਤਾਂ ਲੋਕ ਨਾਅਰੇ ਮਾਰਦੇ ਸੀ, ਲੇਕਿਨ ਸਹੁੰ ਖਾ ਕੇ ਮੁੱਕਰ ਗਿਆ ਪੰਜਾਬ ਦੇ ਲੋਕ। ਤੇ ਬੀਜੇਪੀ ਇਹ ਪੰਜਾਬ ਦੇ ਦੁਸ਼ਮਣ ਲੋਕ ਹੈ। ਇਹਨਾਂ ਨੇ ਪੰਜਾਬ ਦੇ ਵਿੱਚ ਹੁਣ ਕੋਸ਼ਿਸ਼ ਕਰ ਰਹੇ ਹੈ ਕਿ ਜੀ ਇਹ ਰਾਸ਼ਟਰਪਤੀ ਰਾਜ ਲਾ ਦੇਣ ਬਹਾਨਾ ਬਣਾ ਕੇ। ਵੀ ਕਿਆ ਗੱਲ ਬਈ, ਤੁਸੀਂ ਕਿਸ ਤਰੀਕੇ ਦੇ ਨਾਲ ਸੂਬੇ ਦੀ ਚੁਣੀ ਹੋਈ ਸਰਕਾਰ ਨੂੰ ਉਤਾਰ ਸਕਦੇ ਹੋ? ਤੁਸੀਂ ਜੰਮੂ ਪ੍ਰਧਾਨ ਮੰਤਰੀ ਕਾਹਦੇ ਹੋ, ਮੈਨੂੰ ਐ ਨਹੀਂ ਸਮਝ ਆ ਰਹੀ ਕਿ ਤੁਸੀਂ ਆਪਣੀ ਹਿਫਾਜ਼ਤ ਤੁਹਾਡੀ ਐਸਜੀਪੀ ਐਸਪੀਜੀ ਆਪ ਨਹੀਂ ਕਰ ਸਕਦੀ। ਪੰਜਾਬ ਪੁਲਿਸ ਤੁਹਾਡੇ ਵਾਸਤੇ ਚਾਰੇ ਪਾਸੇ ਖੜੀ, ਕੋਈ ਖਤਰਾ ਹੀ ਨਹੀਂ ਸੀ। ਫਿਰ ਤੁਸੀਂ ਪੰਜਾਬ ਨੂੰ ਬਦਨਾਮ ਕਿਉਂ ਕਰਦੇ ਹੋ? ਕਿਉਂ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਹੋ? ਕਿਉਂ ਪੰਜਾਬ ਨੂੰ ਬਦਨਾਮ ਕਰ ਰਹੇ ਹੋ? ਇਹਨਾਂ ਛੜਯੰਤਰਾਂ ਤੇ ਤੁਹਾਨੂੰ ਕੁਝ ਲੱਭਣ ਵਾਲਾ ਨਹੀਂ ਹੈ। ਪੰਜਾਬ ਪਿਆਰ ਨਾਲ ਜਿੱਤਿਆ ਜਾ ਸਕਦਾ, ਦਬਾ ਕੇ ਨਹੀਂ ਜਿੱਤਿਆ ਜਾ ਸਕਦਾ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਮੈਂ ਇੱਕ ਵਾਰ ਬੇਨਤੀ ਕਰਦਾ ਕਿ ਮੇਰਾ ਵੱਡਾ ਭਾਈ ਸੰਗਤ ਸਿੰਘ ਗਿਲਜੀਆਂ, ਮੁੱਖ ਮੰਤਰੀ ਇਹਨੇ ਬਣਨਾ ਹੈ, ਮੰਤਰੀ ਇਹਨੇ ਬਣਨਾ ਹੈ, ਐਮਐਲਏ ਤੁਸੀਂ ਇਹਨੂੰ ਬਣਾਉਣਾ ਹੈ। ਸੋ ਸਾਰਾ ਕੁਝ ਤੁਹਾਡੇ ਕੋਲ ਹੈ, ਮੇਰੀਆਂ ਪਾਵਰਾਂ ਸਾਰੀਆਂ ਇਹਦੇ ਕੋਲ ਹੈ। ਤੁਸੀਂ ਕਿਰਪਾ ਕਰੋ, ਆਉਣ ਵਾਲੇ ਇਲੈਕਸ਼ਨ ਤੁਸੀਂ ਇਹਨਾਂ ਨੂੰ ਜਿਤਾਉਣਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤਾਂ ਤੁਹਾਨੂੰ ਮੈਂ ਦੇਖ ਕੇ ਮੈਨੂੰ ਇੱਕ ਗੀਤ ਯਾਦ ਆ ਗਿਆ, ਕਹਿੰਦਾ ਵੀ ਸੰਗਤ ਸਿੰਘ ਗਿਲਜੀਆਂ ਜਿੱਤਿਆ ਫਿਰਿਆ, ਕਿਆ ਸੀਗਾ? ਸੰਗਤ ਗਿਲਜੀਆਂ ਜਿੱਤਿਆ ਪਿਆ, ਲੋਕੀ ਆਖਦੇ ਐਲਾਨ ਹੋਣਾ ਬਾਕੀ ਬੱਲੀਏ। ਹੁਣ ਤਾਂ ਐਲਾਨ ਹੀ ਹੋਣਾ ਰਹਿ ਗਿਆ, ਜਿਸ ਤਰੀਕੇ ਨਾਲ ਤੁਹਾਡਾ ਇਕੱਠ ਹੋਇਆ ਵੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਬੀਬੀਓ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡੀ ਗਿਣਤੀ ਚ ਆਈਆਂ। ਇਸੇ ਤਰ੍ਹਾਂ ਆਸ਼ੀਰਵਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ, ਸੰਗਤ ਸਿੰਘ ਗਿਲਜੀਆਂ, ਦਲਜੀਤ ਸੇਠੀ।